ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਹੁਤ ਇਤਿਹਾਸਕ ਦਿਨ ਹੈ, ਬਹੁਤ ਵੱਡਾ ਦਿਨ ਹੈ ਸਿੱਖ ਕੌਮ ਵਾਸਤੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਕਿ ਤਖਤ ਕੇਸਗੜ੍ਹ ਸਾਹਿਬ ਵਿਖੇ ਅਨੰਦਪੁਰ ਸਾਹਿਬ ਅੱਜ ਦੇ ਦਿਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਬਹੁਤ ਵੱਡਾ ਵਿਸ਼ਾਲ ਇਕੱਠ ਕਰਕੇ ਉਹਨਾਂ ਵਿੱਚੋਂ ਪੰਜਾਂ ਪਿਆਰਿਆਂ ਦੀ ਚੋਣ ਕੀਤੀ। ਪੰਜਾਂ ਪਿਆਰਿਆਂ ਨੂੰ ਚੋਣ ਕਰਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਪੀਵੋ ਪੌਲ ਖੰਡਧਾਰ ਹੋਇ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੱਚੇ ਪਾਤਸ਼ਾਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ। ਅੰਮ੍ਰਿਤ ਦੀ ਦਾਤ ਦੇ ਕੇ ਸਿੰਘ ਸਜਾਇਆ, ਖਾਲਸਾ ਸਜਾਇਆ। ਮਹਾਰਾਜ ਨੇ ਬਚਨ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਕਰੂ ਨਿਵਾਸ, ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ। ਸੱਚੇ ਪਾਤਸ਼ਾਹ ਨੇ ਇਹ ਬਚਨ ਕੀਤਾ ਤੇ ਇਹ ਬਚਨ ਕੀਤਾ ਭਾਈ ਅੱਜ ਤੋਂ ਬਾਅਦ ਸਤਿਗੁਰੂ ਜੀ ਤੋਂ ਪਹਿਲੇ ਚਰਨ ਪੌਲ ਚੱਲਦੀ ਸੀ। ਚਰਨ ਪੌਲ ਗੁਰੂ ਗੋਬਿੰਦ ਸਿੰਘ ਮਹਾਰਾਜ ਖਤਮ ਕਰਕੇ ਖੰਡੇ ਬਾਟੇ ਦੀ ਦਾਤ ਬਖਸ਼ਿਸ਼ ਕੀਤੀ ਕਿ ਜੋ ਵੀ ਪ੍ਰਾਣੀ ਗੁਰੂ ਨਾਨਕ ਨਾਮ ਲੇਵਾ ਸਿੱਖ ਹੋਵੇਗਾ, ਉਹ ਸਾਰਿਆਂ ਨੂੰ ਅੰਮ੍ਰਿਤ ਦੀ ਦਾਤ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਵੇਗਾ। ਕਿਉਂਕਿ ਬਚਨ ਮਹਾਰਾਜ ਦਾ ਬਚਨ ਹੈ, ਸਤਿਗੁਰੂ ਬਾਝੋ ਗੁਰ ਨ ਕੋਇ, ਨਿਗੁਰੇ ਕਾ ਹੈ ਨਾਉ ਬੁਰਾ। ਸਤਿਗੁਰੂ ਤੋਂ ਬਗੈਰ ਗੁਰੂ ਕੋਈ ਨਹੀਂ ਹੈ, ਨਿਗੁਰੇ ਦਾ ਨਾਂ ਲੈਣਾ ਹੀ ਬੜਾ ਮਾੜਾ ਹੈ। ਪੰਚਮ ਪਾਤਸ਼ਾਹ ਨੇ ਬਚਨ ਕੀਤੇ ਨੇ, ਗੁਰਮੰਤਰਹੀਣ ਜੋ ਪ੍ਰਾਣੀ ਤਰਗੰਤ ਜਨਮ ਪਸਟਣੇ, ਕੂਕਰ ਹੈ ਸੂਕਰ ਹੈ ਗਰਦਬ ਹੈ ਕੱਕ ਹੈ ਸਰਪਣੇ ਤੁਲ ਖਲੇ। ਇਹ ਜਿਹੜਾ ਗੁਰੂ ਦੇ ਮੰਤਰ ਤੋਂ ਹੀਣਾ ਪ੍ਰਾਣੀ ਹੈ, ਇਹਨਾਂ ਜੂਨਾਂ ਤੋਂ ਮਾੜਾ ਹੈ। ਕਿਹੜੇ ਜੂਨਾਂ? ਕਾਂ, ਸੱਪ, ਕੁੱਤੇ, ਸੂਰ ਇਤਿਆਦਿ। ਕਾਂ ਦੇ ਗੜੇ ਭਾਵੇਂ ਕਪੂਰ ਲਿਆ ਕੇ ਰੱਖ ਦਈਏ ਕਿ ਨਹੀਂ ਖਾਵੇਗਾ। ਸੂਰ ਹਰ ਵੇਲੇ ਗੰਦਗੀ ਖਾਵੇਗਾ, ਕਾਂ ਹਰ ਵੇਲੇ ਗੰਦਗੀ ਖਾਵੇਗਾ। ਪਰ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਹੈ ਕਿ ਭਾਈ ਇਹ ਮਨੁੱਖਾ ਜਨਮ ਮਿਲਿਆ ਹੈ, ਵੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ, ਜੋ ਬਨ ਫਲ ਪਾਕੇ ਭੋਏ ਗਿਰੇ, ਬੋਰ ਨਾ ਲਾਗੇ ਡਾਰ। ਇਹ ਮਨੁੱਖਾ ਜਨਮ ਮਿਲਿਆ, ਇਹਨੂੰ ਸਵਾਰਨਾ ਹੈ, ਇਹਨੂੰ ਸਫਲ ਨਹੀਂ ਗਵਾਉਣਾ। ਅੰਬ ਖੰਡੇ ਬਾਟੇ ਦਾ ਅੰਮ੍ਰਿਤ ਛਕ ਛਕ ਕੇ ਗੁਰੂ ਵਾਲੇ ਬਣਨਾ ਹੈ, ਗੁਰੂ ਵਾਲੇ ਬਣ ਕੇ ਗੁਰੂ ਦਾ ਖਾਲਸਾ ਸਜਣਾ ਹੈ। ਕਿਉਂਕਿ ਖਾ ਸੱਚੇ ਪਾਤਸ਼ਾਹ ਦਾ ਬਚਨ ਹੈ, ਜਬ ਲਗ ਰਹਿ ਰਹੇ ਖਾਲਸਾ ਨਿਆਰਾ, ਤਬ ਲਗ ਮੈਂ ਤੇਜ ਦਊ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਤਬ ਮੈਂ ਨਾ ਡੁੱਬ ਸਕਦਾ, ਨਾ ਅੱਗ ਸਾੜ ਸਕਦੀ ਹੈ, ਨਾ ਉਹਨੂੰ ਚੋਰ ਚੁਰਾ ਸਕਦਾ ਹੈ। ਇਹ ਗੁਰੂ ਦਾ ਬਚਨ ਐਸਾ ਹੈ। ਇਸ ਲਈ ਗੁਰੂ ਦਾ ਬਚਨ ਮੰਨਣਾ ਹੈ, ਮੰਨਣਾ ਹੈ। ਗੁਰੂ ਕਹਿ ਐਸਾ ਕਾਰ ਕਮਾਓ, ਗੁਰੂ ਕੀ ਕਰਨੀ ਕਾ ਤਾਓ। ਜੋ ਗੁਰੂ ਨੇ ਬਚਨ ਕੀਤਾ ਹੈ, ਕਾਰ ਕੀਤੇ, ਉਹ ਉਹ ਹੁਕਮ ਮਨਾਉਣਾ ਹੈ, ਹੁਕਮ ਮੰਨਣਾ ਹੈ ਆਪਾਂ।
ਇਸ ਲਈ ਆਓ ਸਾਰੇ ਸਿੰਘ ਸਜੀਏ, ਸਿੰਘ ਸੱਜ ਕੇ ਗੁਰੂ ਦੇ ਚਰਨਾਂ ਨਾਲ ਜੁੜੀਏ, ਨਾਮ ਜਪੀਏ, ਸੇਵਾ ਕਰੀਏ, ਸਿਮਰਨ ਕਰੀਏ, ਪਰਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਜਿਹੜੇ ਗੁਰਪੁਰਬ ਮਨਾਏ ਤਾਂ ਹੀ ਸਫਲੇ ਨੇ ਜੋ ਗੁਰੂ ਦਾ ਬਚਨ ਮੰਨਾਂਗੇ, ਕਿਉਂਕਿ ਗੁਰੂ ਦਾ ਬਚਨ ਐਸਾ ਹੈ, ਗੁਰੂ ਕਾ ਬਚਨ ਬਚੇ ਜੀ ਨਾਲੇ, ਜਲਣੇ ਡੂਬੇ ਤਸਕਰ ਨਹੀਂ ਲੇਵੇ, ਭਾਏ ਨਾ ਸਕੇ ਜਾ।